ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਚਾਰ ਵੱਛੀਆਂ ਨੇ, ਇੱਕ ਵਹਿੜ ਆ ਤਾਜੀ ਸੂਈ ਤੇ ਇੱਕ ਬਾਈ ਕੋਲ ਝੋਟੀ ਆ ਤਾਜੀ ਸੂਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵਿੱਚ ਹੀ ਬਾਈ ਕੋਲੇ ਗੱਬਣ ਵੱਛੀਆਂ ਨੇ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ ਉਧਰੋਂ ਲੱਗਦੇ ਆ ਬਾਈ ਝੋਟੀ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵੀਰੇ, ਠੀਕ ਆ। ਨਾਮ ਵੀਰੇ ਆਪਣਾ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਣੀ ਸੜਕ ਤੇ ਆਪਣਾ ਘਰ ਆ ਬਾਈ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਝੋਟੀ ਦੇ ਨੇ ਕਿਹੜਾ ਸੂਆ ਸੂਈ ਹੈ?
ਪਹਿਲੇ ਸੂਏ ਸੂਈ ਹੈ ਵੀਰੇ, ਚਾਰ ਦੰਦ ਆ, ਸਤੱਤਰ ਦੀ ਆਪ ਹੈ।
ਪਹਿਲਾ ਸੂਆ, ਚਾਰ ਦੰਦ।
ਹਾਂਜੀ।
ਤੇ ਬੱਚਾ ਕੀ ਦੇਤਾ?
ਬੱਚਾ ਕੱਟਾ ਹੀ ਨਹੀਂ ਆਉਂਦਾ ਦਿੱਤਾ ਬਾਈ।
ਕੱਟਾ ਦੇਤਾ। ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਅੱਠ ਦਿਨ ਬਾਈ।
ਅੱਠ ਦਿਨ। ਦੁੱਧ ਕਿੰਨਾ ਹੁਣ?
ਦੁੱਧ ਬਾਰਾਂ ਕਿਲੋ ਰੈਡੀ ਆ ਬਾਈ ਹੁਣ ਤਿਆਰ।
ਨੈਟ ਤਿਆਰ ਆ?
ਹਾਂ ਬਾਈ।
ਭਾਵੇਂ ਦੋ ਡੰਗ ਚੋਲੇ ਬਾਈ।
ਅੱਛਾ, ਚਾਰ ਡੰਗ ਚ ਦੁੱਧ ਵਾਧੂ ਬਾਈ, ਹੋਰ ਵੀ ਬਾਕੀ ਕਣ ਕਣ ਚੱਲ ਪਿਆ ਜਿਹਦਾ।
ਠੀਕ ਆ ਬਾਈ। ਹੂੰ ਦੁੱਧ ਵਾਲੀ ਝੋਟੀ ਆ, ਫੇਸ ਬੜਾ ਚੰਗਾ, ਸਿੰਗ ਦੇਖੋ, ਦੰਦਾਂ 'ਚ ਝੋਟੀ ਆ ਬਈ, ਕੱਦ ਵੱਡ ਚੰਗਾ, ਸੂਈ ਸਵਾਈ ਆ, ਅਡਰ ਕਮਾਲ ਦਾ, ਥਣ ਬਹੁਤ ਚੰਗਾ।
ਹਾਂ,
ਚਵਾਈ ਕਿਵੇਂ ਭਰਾ?
ਬਾਈ ਤੇ ਇੱਕ ਨੰਬਰ ਟੁੱਲੂ ਪੰਪ ਹੀ ਆ ਬਾਈ। ਬਾਕੀ ਮਾਰ ਕੇ ਦਿਖਾ ਦਾਂਗੇ ਧਾਰ ਆਪਾਂ ਵੀਡੀਓ 'ਚ।
ਸਹੀ ਹੈ, ਅਡਰ ਬੜਾ ਚੰਗਾ ਹਨਾ।
ਬਹੁਤ ਚੰਗਾ, ਬਾਕੀ ਥਣ ਪਲੂਣ ਨੂੰ ਜਿਵੇਂ ਲੱਗਿਆ ਬਹੁਤ ਚੰਗਾ ਲੱਗਿਆ ਉਹਦਾ, ਸਿੱਧਾ ਥਣ ਲੱਗਿਆ ਲੰਮਾ ਲੰਮਾ।
ਹੂੰ ਵਧੀਆ ਵਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਚਵਾਈ ਚੂਈ ਬਾਈ ਕਹਿੰਦਾ ਟੁੱਲੂ ਪੰਪੀ ਆ। ਬਾਕੀ ਤੋਰਾ ਤਾਰਾ ਦਿਖਾਉਂਦੇ। ਚੰਗੀ ਆ ਝੋਟੀ, ਸਮੀ ਪਲੀ ਆ, ਰਾਜੀ ਆ, ਸਿੰਗ ਕੁਆਲਿਟੀ ਚੰਗੀ ਆ, ਤੋਰਾ ਤਾਰਾ ਕਰਮਾਈ ਦਾ ਬਹੁਤ ਚੰਗਾ ਲੈ। ਕਿਆ ਬਾਤ ਆ, ਕੱਦ ਫੁੱਲ ਆ ਹਨਾ।
ਕੱਦ ਜਿਹਾ ਮੈਂ ਬਰਾਬਰ ਖੜਾ ਦੇਖ, ਅਗਲਾ ਕਹਿਣਾ ਬਹੁਤ ਵੱਡੀ ਆ,
ਹੂੰ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਕਰਮ ਵਾਲੀ ਦਾ ਚੰਗਾ ਹੈਗਾ।
ਪੰਜ ਫੁੱਟ ਨੌ ਇੰਚ ਕੱਦ ਆ ਮੇਰਾ।
ਮੁੱਲ ਸਹੀ ਗੱਲ ਆ ਬਾਈ।
ਬਾਕੀ ਤੋਰਾ ਤੂਰਾ ਬੜਾ ਪਿਆਰਾ।
ਮੁੱਲ ਕੀ ਇਹਦਾ ਜਾਇਜ਼ ਮਾਨਤਾਨ ਹੋ ਜਾਊ?
ਮੁੱਲ ਇੱਕ ਦਸ ਦੇ ਦਾਂਗੇ, ਕਰ ਦਾਂਗੇ।
ਠੀਕ ਆ, ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਝੋਟੀ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਚਵਾਈ ਚੂਈ ਬਾਈ ਕਹਿੰਦਾ ਨੰਬਰ ਇੱਕ, ਬੱਚਾ ਮਗਰ ਕੱਟਾ, ਕੱਟਾ ਵੀ ਬਹੁਤ ਚੰਗਾ।
ਕੱਟਾ ਸਮਰਾਟ ਦਾ ਬਾਈ, ਇਹਦਾ ਆਪਦਾ ਵੀ ਐਡਰੈਸ ਪਤਾ ਨਹੀਂ, ਮਾਂ ਦਾ ਵੀ ਪਤਾ, ਆਪਾਂ ਡਾਕਟਰ ਤੋਂ ਲਈ ਆ ਵੀਰੇ, ਪਿੰਡੋਂ ਹੀ ਮੁੰਡੇ ਤੋਂ।
ਠੀਕ ਆ, ਸਮਰਾਟ ਦਾ। ਹੂੰ ਠੀਕ ਆ,
ਮੈਂ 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 ਮੁੰਡਾ ਡਾਕਟਰ ਆਪਣੇ ਗਾਂਗਾ ਮੱਝਾਂ ਦਾ ਹੁੰਦਾ ਉਹ।
ਠੀਕ ਆ ਬਾਈ। ਹੂੰ
ਇਹਦਾ ਆਪਦਾ ਉਹਨੇ ਦੱਸਿਆ ਸਤੱਤਰ ਦੀ ਆਪ ਆ, ਇਹ ਸਮਰਾਟ ਦਾ ਬੱਚਾ ਇਹਦੇ, ਇਹਦੀ ਮਾਂ ਵੀ ਬਹੁਤ ਚੰਗੀ ਸੀ ਬਣਦੀ ਆ, ਵੀਹ ਪਲੱਸ ਦਿੰਦੀ ਇਹਦੀ ਮਾਂ ਦੁੱਧ ਬਾਈ।
ਹੂੰ ਠੀਕ ਆ ਬਾਈ, ਠੀਕ ਆ ਬਾਈ। ਲੈ ਬਾਈ ਚਵਾਈ ਦਿਖਾਉਂਦੇ ਆ ਬਈ, ਥਣ ਬਹੁਤ ਚੰਗਾ ਕੱਢਦੀ ਆ ਨਾ ਪਸਮਾਨ, ਚੋਣ ਬੜਾ ਚੰਗਾ ਲੈ, ਚਵਾਈ ਚੂਈ ਇੱਕ ਨੰਬਰ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਬੜਾ
ਕਿਆ ਬਾਤ।
ਸੀਲ ਬਹੁਤ ਆ ਕਰਮ ਵਾਲੀ। ਬਾਕੀ
ਹਾਂ, ਸੀਲ ਬਹੁਤ ਆ, ਚੋਣ ਬੜਾ ਚੰਗਾ ਯਾਰ ਬਾਈ।
ਜਵਾਕ ਨੂੰ ਬਾਹਰ ਥੱਲੇ ਉਹ ਵੀ ਚੋਲੂਗਾ
ਹੂੰ ਪੂਰੀ ਪੋਲੀ ਆ ਬਾਈ, ਬਾਕੀ ਖੜਕਾ ਹੀ ਦੱਸਦਾ ਚਵਾਈ ਦਾ, ਕਮਾਲ ਆ ਬਾਈ।
ਦੇ।
ਚੋਣ ਚਾਣ ਬੜਾ ਚੰਗਾ, ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਦੇਖੋ ਬਾਈ, ਗਾੜੀ ਗੂੜੀ ਪੂਰੀ ਚੰਗੀ ਹੈ ਨਾ।
ਹੂੰ ਪਹਿਲਾਂ ਨਾ ਜਿਵੇਂ ਅਠਾਰਾਂ ਉੱਨੀ ਕਿਲੋ ਦੂਜੇ ਸੌ ਦੁੱਧ ਦੇ ਦੂ ਬਾਈ ਇਹ, ਪਲੂਣ ਵੀ ਚੌਦਾਂ ਕਿਲੋ ਦਊਗਾ ਆਰਾਮ ਨਾਲ ਦੇ।
ਹੂੰ ਸਹੀ ਗੱਲ। ਠੀਕ ਆ, ਅਡਰ ਬਾਈ ਮਗਰ ਮੂਰ ਲਾਗਾ, ਮੂਹਰੋਂ ਵੀ ਗਾੜੀ ਗੂੜੀ ਫੁੱਲ ਚੰਗੀ।
ਬਾਕੀ ਆ ਚੀਜ਼ ਬਹੁਤ ਚੰਗੀ ਲੱਗੀ, ਪਤਲੇ ਪਿੰਡੇ ਚ ਦੇ।
ਸਹੀ ਗੱਲ ਆ, ਬਰੀਕੀ ਚ ਹੈ ਨਾ।
ਹੂੰ ਆਪਾਂ ਮੁੱਲ ਵੀ ਜਾਇਜ਼ ਹੀ ਕਰਿਆ ਡਾਕਟਰ ਦਾ ਯਾਰ, ਕੋਈ ਬਾਹਲਾ ਨਹੀਂ ਕਰਿਆ ਨਹੀਂ, ਇੱਕ ਵੀਹ ਪੱਚੀ ਮੰਗੀ ਜਾਂਦਾ, ਇਹਦਾ ਕੀ ਫਾਇਦਾ ਜੀ।
ਹੂੰ ਮੁੱਲ ਵੀ ਜਾਇਜ਼, ਇੱਕ ਲੱਖ ਦਸ ਹਜ਼ਾਰ ਰੁਪਇਆ ਮਾਨਤਾਨ ਜ਼ਰੂਰ ਹੋ। ਸਹੀ ਗੱਲ ਆ ਬਾਈ।
ਚਲੋ ਐਂ ਆਪਣੇ ਪਿੰਡੋਂ ਲਈ ਦੇ ਸਾਰਾ ਪਤਾ ਜਿੱਥੋਂ ਆਈ ਗਈ ਆ ਇਹ, ਲਿਆ ਯਾਰ ਬੰਦੇ ਦਾ, ਚੱਲ ਵਧੀਆ ਲੈ ਜੂ ਬੰਦਾ ਕੋਈ ਵਧੀਆ ਗਾਹਾਂ ਜਾਨਵਰ ਬਣ ਜੂ।
ਹੂੰ ਸਹੀ ਆ ਬਾਈ। ਅੱਗੇ ਵੀਰੇ ਬੈਠ, ਕਿਹੜਾ ਸੂਆ ਸੂਈ ਆ,
ਇਹ ਤੀਜੇ ਹੋ ਵੀਰੇ ਯਾਰ ਮਾਲਕ ਦਾ ਸੰਸਾਰ ਨਾ, ਇਹਨੂੰ ਹੋ ਗਏ ਚਾਰ ਕੁ ਦਿਨ ਨਾਟਕਾਂ ਨਾਲ ਬੱਚੇ ਦਾ ਜੀ।
ਕਦੋਂ ਸੂਈ ਆ ਬਾਈ? ਬੱਚਾ ਕੀ ਹੈ ਮਗਰ?
ਬੱਚਾ ਬਾਈ
ਬੱਚਾ ਬਾਈ, ਠੀਕ ਆ। ਦੁੱਧ ਕਿੰਨਾ ਹੋ?
ਦੁੱਧ ਹੁਣ ਦਸ ਕਿਲੋ ਹੋਊ ਬਾਈ ਰੈਡੀ, ਦਸ ਤੋਂ ਬਾਹਰ ਹੀ ਹੋਊ, ਦਸ ਮੰਨ ਤਿੰਨ ਥਣ ਚੱਲਦਾ ਬਾਈ ਇਹਦੇ, ਇੱਕ ਥਣ ਹੈ ਨਹੀਂ ਇਹਦਾ ਮਤਲਬ ਤਿੱਲ ਆ।
ਠੀਕ ਹੈ, ਇੱਕ ਥਣ ਤੋਂ ਤਿੱਲ ਆ। ਠੀਕ ਆ, ਇੱਕ ਥਣ ਤੋਂ ਬਈ ਤਿੱਲ ਆ, ਤਿੰਨ ਸਹੀ ਚੱਲਦੇ ਆ।
ਹਾਂ
ਆਰਡਰ ਕਮਾਲ ਦਾ, ਥਣ ਦੇਖੋ ਮੁੱਠੀ ਵਾਲਾ ਥਣ।
ਹਾਂ ਆਹ ਦੇਖ
ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਤਿੰਨਾਂ ਥਣਾਂ ਚੋਂ ਇੱਕ ਹੈ ਨਹੀਂ ਉਰਲਾ।
ਠੀਕ ਆ, ਆਰਡਰ ਦੇਖੋ ਬਾਈ।
ਦੁੱਧ ਅਠਾਰਾਂ ਉੱਨੀ ਕਿਲੋ ਪਾ ਦੂਗੀ, ਵੀਹ ਪਾ ਦੇ ਵੀਹ ਪਾ ਦੇ।
ਹੂੰ ਬਹਿਣੀ ਵਾਲੇ ਪਾਸੇ ਵਾਲੇ ਤੋਂ ਇੱਕ ਦੋ ਤਿੱਲ ਆ ਬਾਈ ਹਨਾ।
ਹਾਂ ਬਹਿਣੀ ਵਾਲੇ ਪਾਸੇ।
ਕੱਦ ਫੁੱਲ ਆ, ਚੰਗੀ ਆ, ਸੂਈ ਸਵਾਈ ਆ।
ਹੂੰ ਆ ਧਾਰਾਂ ਲੈ ਦੇ ਮਾਰ ਦਿੰਦਾ
ਖੋਲ ਦੇ ਬਾਈ। ਹਾਂ, ਧਾਰ ਚੋਣ ਬੜਾ ਚੰਗਾ ਯਾਰ ਹਨਾ।
ਝੋਨੇ ਦਾ ਵੀ ਉਹਦੇ ਨਾਲ ਚੰਗਾ।
ਚਵਾਈ ਲੈ ਬਈ, ਮੈਂ ਕਹਿੰਦਾ ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਠੀਕ ਆ।
ਕਿਆ ਬਾਤ ਆ। ਹੂੰ ਬਾਕੀ ਤਿੰਨੇ ਥਣ ਓਕੇ ਆ ਬਾਈ।
ਹੂੰ ਹੂੰ
ਤੇ ਜਿਹੜਾ ਇਹ ਥਣ ਜੋ ਤਿੱਲ ਆ, ਉਹਦੇ ਚੋਂ ਕੁਛ ਆਉਂਦਾ ਕਿ ਨਹੀਂ?
ਨਹੀਂ ਹੁੰਦਾ ਉਹਦੇ ਚ ਬਾਈ, ਆਪਾਂ ਤਿਲ ਮੰਨ ਕੇ ਦੇਵਾਂਗੇ ਮਾੜਾ ਮੋਟਾ, ਜੇ ਦਵਾਈ ਦਵੀ ਲਾਤੀ ਚੱਲ ਵੀ ਸਕਦਾ।
ਅੱਛਾ, ਠੀਕ ਆ ਬਾਈ। ਹੂੰ ਸੂਈ ਸਵਾਈ ਆ।
ਹੂੰ ਬਾਕੀ ਵੱਡੀ ਬੁੱਢੀ ਜਾਤ ਵਾਲੀ ਦੁੱਧ ਦੇ ਦੂ ਵੀਹ ਕਿਲੋ।
ਹਾਂ, ਕੱਦ ਫੁੱਲ ਆ ਹਨਾ, ਕੱਦ ਫੁੱਲ ਆ ਬਈ।
ਹੂੰ
ਆਰਡਰ ਕਮਾਲ ਦਾ, ਚਵਾਈ ਚੋਈ ਤੁਹਾਡੇ ਸਾਹਮਣੇ ਗੰਨੇ ਵਰਗੀ ਧਾਰ ਆਈ ਆ, ਤੋਰਾ ਧਾਰਾ ਵੀ ਚੰਗਾ। ਮੁੱਲ ਕੀ ਇਹਦਾ? ਜਾਇਜ਼ ਆ, ਮਾਨਤਾਨ ਹੋ ਜੂ।
ਮੁੱਲ ਛੱਤੀ ਦੇ ਦਾਂਗੇ ਬਾ, ਮਾੜਾ ਮੋਟੇ ਹੋ ਜੂ ਇਹਦੇ ਚ।
ਠੀਕ ਹੈ, ਛੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਈ ਗਾਂ, ਆਰਡਰ ਆਰਡਰ ਬਹੁਤ ਚੰਗਾ, ਥਣ ਚੰਗਾ, ਦੁੱਧ ਚੰਗਾ ਪਾ ਦੂ ਬਾਈ ਨੇ ਦੱਸਿਆ। ਹਜੇ ਦਸ ਲੀਟਰ ਬੌਲਾ ਮੰਨ ਲਿਓ ਬਈ, ਚਾਰ ਕੁ ਦਿਨ ਹੋਏ ਬਾਈ ਕਹਿੰਦਾ ਸੂਈ। ਸਹੀ ਗੱਲ ਆ ਹਨਾ ਬਾਈ, ਦੁੱਧ ਹਾਂ ਰੁਪਈਏ ਥੋੜੇ ਲਾਉਣੇ ਆ ਹਨਾ।
ਦੁੱਧ ਪਾਉਣਾ ਜਿਹਨੇ ਹਨਾ, ਹਾਂ ਸਿਆਲ ਵਧੀਆ ਲਵਾ ਦੂਗੀ।
ਸਹੀ ਗੱਲ ਆ ਬਾਈ। ਅੱਗੇ ਵੀਰੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਦਸ ਕੁ ਮਹੀਨੇ ਹੋ ਬਾਈ ਇਹਦੀ।
ਦਸ ਕੁ ਮਹੀਨਿਆਂ ਦੀ ਹੈ। ਕਿਹੜੀ ਟੀਕੇ ਦੀ ਹੈ ਭਰਾ?
ਇਹ ਤਾਂ ਨਹੀਂ ਪਤਾ ਵੀਰੇ ਮੈਨੂੰ ਤਾਂ, ਜਰਸੀ ਆ, ਮਾਂ ਥੱਲੇ ਹੈਗਾ ਸੋਲਾਂ ਸਤਾਰਾਂ ਲੀਟਰ।
ਠੀਕ ਆ। ਮਾਂ ਮਾਂ ਥੱਲੇ ਕਿੰਨਾ ਦੁੱਧ? ਥਣ ਬੜਾ ਚੰਗਾ ਹਨਾ, ਕੱਲਾ ਕੱਲਾ ਥਣ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੇਸ ਬੜਾ ਪਿਆਰਾ।
ਹਾਂ ਫੇਸ ਕੁਆਲਿਟੀ ਦੇ ਦੀ ਕਿੰਨੀ ਪਿਆਰੀ ਹੈ, ਮੱਥੇ ਟੋਆ।
ਕਿਆ ਬਾਤ ਆ ਬਈ, ਬੋਦੀ ਬਾਦੀ ਬਹੁਤ ਚੰਗੀ ਹੈ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਕੱਦ ਵੱਡ ਵੀ ਚੰਗਾ।
ਹੂੰ ਸੋਹਣੀ ਬਹੁਤ ਆ। ਹੂੰ
ਕੀ ਮੁੱਲ ਇਹਦਾ? ਜਾਇਜ਼ ਮਾਨਤਾਨ ਹੋ ਜੂ।
ਉੱਨੀ ਹਜ਼ਾਰ ਦੇ ਡਾਕਟਰ ਇਹ। ਹਾਂ ਝੋਲੀ ਦੇਖਣੀ ਚੰਗੀ ਇਹਦੀ,
ਉੱਨੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਚਾਰ ਥਾਣਾ ਪੰਜਵਾਂ ਕੋਈ ਨਹੀਂ।
ਝੋਲੀ ਕਮਾਲ ਦੀ, ਸਹੀ ਗੱਲ ਆ, ਕੱਦ ਵੱਡ ਰੰਗ ਰੂਪ ਫੁੱਲ ਚੰਗਾ।
ਹੂੰ
ਅੱਗੇ ਦੋ ਨੰਬਰ ਵੱਛੀ।
ਇਹ ਵੱਛੀ ਦੇ ਮਹੀਨਾ ਹੋ ਗਿਆ ਇਹ ਆਈ ਹੋਈ ਨੂੰ ਬਾਈ, ਤੇ ਇਹ ਵੀ ਖੀਰੀ ਆ ਮੂੰਹੋਂ, ਝੋਲੀ ਇਹਦੀ ਦੇਖਣੀ ਵਧੀਆ।
ਠੀਕ ਆ ਬਾਈ, ਠੀਕ ਆ। ਮਹੀਨਾ ਹੋ ਗਿਆ ਬਈ ਟੀਕਾ ਭਰਾ ਇਹਨੂੰ, ਝੋਲੀ ਨੇੜ ਤੋਂ ਕੱਲਾ ਕੱਲਾ ਥਣ।
ਹੂੰ ਹੂੰ
ਕਿਆ ਬਾਤ ਆ ਬਾਈ, ਕੱਦ ਵੱਡ ਚੰਗਾ, ਚੰਗੀ ਆ, ਸਮੀ ਭਲੀ ਆ, ਫੇਸ ਬੜਾ ਚੰਗਾ, ਟੋਆ ਟੋਆ ਫੁੱਲ।
ਇਹ ਪੱਠਿਆਂ ਤੇ ਨਾ ਜੇ ਆਪਾਂ ਹੁਣੇ ਬੰਨ੍ਹੀਆਂ ਤੇਰੇ ਆਏ ਤੋਂ ਬਾਹਰ ਖੜੀਆਂ ਸੀ, ਚੱਲ ਕੋਈ ਨਹੀਂ।
ਹੂੰ ਸਹੀ ਗੱਲ।
ਹਾਂ ਮੱਝਾਂ ਰੱਜੀਆਂ ਨੇ, ਚੱਲ ਇਹ ਵੀ ਉੱਨੀ ਦੇ ਦਾਂਗੇ ਆਪਾਂ।
ਹੂੰ ਅੱਗੇ ਉੱਨੀ ਹਜ਼ਾਰ ਦੇ ਤੇ ਜੋੜਾ ਫਿਰ
ਹਾਂ ਜੋੜਾ ਆਪਾਂ ਮੰਨ ਕੇ ਚੱਲ ਦੋ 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 ਹਜ਼ਾਰ ਰੁਪਏ ਲੈਸ ਤਿੰਨ ਕਰ ਦਾਂਗੇ ਜੋੜੇ ਜੀ।
ਤਿੰਨ ਹਜ਼ਾਰ ਰੁਪਏ ਲੈਸ ਕਰ ਦਵਾਂਗੇ।
ਹਾਂ ਹਾਂ
ਠੀਕ ਆ ਬਾਈ। ਅੱਗੇ ਵੀਰੇ ਤਿੰਨ ਨੰਬਰ ਵਿੱਚ।
ਇਹਦੇ ਇੱਕ ਮੰਨ ਕੇ ਚੱਲ ਇੱਕ ਮਹੀਨਾ ਪੰਜ ਸੱਤ ਦਿਨ ਹੋ ਟੀਕਾ ਲੱਗੇ ਨੂੰ ਬਾਈ।
ਠੀਕ ਆ ਬਾਈ, ਫੇਸ।
ਹਾਂ ਆਪਾਂ ਇਹ ਵਾਲਾ ਫੰਡਰ ਮੰਨ ਕੇ ਲਈ, ਆਪਾਂ ਚੈੱਕ ਕਰਾ ਲਿਆ ਵੀਹ ਅੱਜ ਵੀਹ ਦਿਨਾਂ ਨੂੰ।
ਹੂੰ ਠੀਕ ਆ ਬਾਈ। ਹੂੰ ਟਾਈਮ ਆ ਜਿਹੜਾ ਦੱਸਣਾ ਜ਼ਰੂਰੀ ਆ ਬਾਈ।
ਹਾਂ ਇਹਦੇ ਵੀ ਲੱਗਿਆ ਦਾ ਯਾਰ ਆਪਾਂ ਐਵੇਂ ਜਿਹਾ ਕਹਦੇ।
ਤੇ ਖਾਲੀ ਮੰਨ ਕੇ ਲੈ ਲਓ ਚਾਹੇ ਬਾਈ ਕਹਿੰਦਾ ਗੱਭਣ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਹੂੰ ਹੂੰ
ਝੋਲੀ ਝੋਲੀ ਚੰਗੀ ਹੈ।
ਝੋਲੀ ਇਹਦੀ ਬਹੁਤ ਪਿਆਰੀ ਲੱਗੀ ਹੈ।
ਹੂੰ।
ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਦੇ ਥਣ, ਕੱਦ ਵੱਡ।
ਬਾਕੀ ਤਿੱਖੀ ਤੁੱਖੀ ਬਹੁਤ ਆ ਬੱਚੀ, ਚਮਕ ਵਾਲੀ ਆ।
ਹਾਂ, ਸਮੀ ਭਲੀ ਆ ਨਾ।
ਹਾਂ, ਇਹ ਬੱਤੀ ਇਹ ਬੱਤੀ ਦੇ ਦਾਂਗੇ ਡਾਕਟਰ ਆਪਾਂ।
ਹਾਂ, ਅੱਗੇ ਬੱਤੀ ਹਜ਼ਾਰ ਰੁਪਇਆ ਹਨਾ।
ਇਹ ਚੈੱਕ ਪਾਸ ਆ ਤਿੰਨ ਮਹੀਨਿਆਂ ਦੀ।
ਚੈੱਕ ਪਾਸ ਤਿੰਨ ਮਹੀਨਿਆਂ ਦੀ ਹਨਾ।
ਹਾਂਜੀ।
ਫੇਸ ਬੜਾ ਚੰਗਾ ਯਾਰ ਹਨਾ।
ਬਈ ਆਹ ਦੇ ਬਹੁਤ ਸੋਹਣੀ ਆ।
ਸਮੀ ਪਲੀ ਆ ਬਈ, ਵੱਛੀ ਬਹੁਤ ਚੰਗੀ ਆ, ਫੁੱਲ ਬਰੀਡ ਆ ਗਈ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਝੋਲੀ ਚੰਗੀ ਆ।
ਹੂੰ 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 ਬਾਕੀ ਝੋਲੀ ਬਹੁਤ ਪਿਆਰੀ ਆ। ਹੂੰ ਬਹੁਤ ਚੰਗੀ।
ਠੀਕ ਹੈ, ਝੋਲੀ ਵੀ ਨੇੜੇ ਤੋਂ ਦਿਖਾਣਾ ਲੈ, ਝੋਲੀ ਕਮਾਲ ਹੈ, ਕੱਲਾ ਕੱਲਾ ਥਣ।
ਵੱਡੀਆਂ ਜਰਸੀਆਂ ਛੋਟੀਆਂ ਨੇ, ਆ ਦੇਖ ਲੈ ਮੇਰੇ ਬਰਾਬਰ ਨੂੰ ਚਾਰ ਫੁੱਟ ਦੋ ਦੋ ਇੰਚ ਕੱਦ ਨੇ।
ਹਾਂ, ਮਾੜੀ ਤੋਰਿਓ ਬਈ ਇਹਨੂੰ। ਕੱਦ ਫੁੱਲ ਆ, ਸਹੀ ਗੱਲ ਆ, ਛੋਟੀ ਜਰਸੀ ਨਹੀਂ ਹੈਗੀ, ਕੱਦ ਚੰਗਾ ਲੈ ਕੇ ਜਾਊਗੀ।
ਹੂੰ
ਬਾਕੀ ਹਜੇ ਉਮਰ ਵੀ ਕੁਛ ਨਹੀਂ ਹੋਣੀ ਇਹਨਾਂ ਦੀ, ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ।
ਹੂੰ ਇਹ ਫਾਰਮ ਵਾਲੇ ਬੱਚੇ, ਇਹਨਾਂ ਦੋਨਾਂ ਬੱਚਿਆਂ ਦਾ ਔਰਲਿਆਂ ਦਾ ਡਾਟਾ ਹੈਗਾ ਆਪਣੇ ਕੋਲ, ਦੇ ਦਾਂਗੇ ਆਪਾਂ।
ਠੀਕ ਆ ਬਾਈ। ਹੂੰ,
ਇਹ ਬਾਹਠ ਹਜ਼ਾਰ ਦੀ ਆ ਇਹ।
ਠੀਕ ਆ।
ਹੂੰ
ਮੁੱਲ ਕੀ ਇਹਦਾ ਜਾਇਜ਼?
ਇਹ ਸੈਂਤੀ ਦੇ ਦਾਂਗੇ।
ਸੈਂਤੀ ਹਜ਼ਾਰ ਰੁਪਇਆ ਮਾਨਤਾਨ।
ਹੂੰ ਚੈੱਕ ਆਪਣੀ ਕਰਾਈ ਵਾਲੇ ਨੇ ਨਹੀਂ ਕਰਾ ਸਕਦਾ।
ਠੀਕ ਆ, ਸੈਂਤੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹੂੰ ਹੂੰ ਹੂੰ।
ਮੁੱਲ ਜਾਇਜ਼ ਆ, ਵੱਛੀ ਚੰਗੀ ਆ, ਫੇਸ ਫੂਸ ਸਾਮੀ ਭਲੀ ਚੰਗੀ ਆ ਬਈ, ਝੋਲੀ ਚੰਗੀ ਆ। ਤੇ ਨਗ ਸੀ ਜਿਹੜੇ ਭਰਾ ਕੋਲੇ ਸਾਰੀ ਦਿਖਾਤੀ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।